ਸਰ, ਜੇ ਗੱਲ ਕਰੀਏ ਅੱਜ ਤੁਹਾਡੇ ਵੱਲੋਂ, ਤੁਹਾਡੀ ਪਾਰਟੀ ਵੱਲੋਂ ਕਹਿ ਲਓ ਕਿ ਅਲੱਗ-ਅਲੱਗ ਪਿੰਡਾਂ ਦਾ ਤਾਂ ਸ਼ਹਿਰ ਦੇ ਕਈ ਮੁਹੱਲਿਆਂ ਦਾ ਦੌਰਾ ਕੀਤਾ ਗਿਆ, ਕਿਸ ਤਰੀਕੇ ਨਾਲ ਪਬਲਿਕ ਦਾ ਜਿਹੜਾ ਕਿ ਤੁਹਾਨੂੰ ਸਮਰਥਨ ਮਿਲ ਰਿਹਾ ਪਾਰਟੀ ਨੂੰ?
ਮੈਂ ਗੁਰਮੀਤ ਲਾਲ ਬਿੱਟੂ, ਪ੍ਰਧਾਨ ਏਕਤਾ ਪਾਰਟੀ, ਔਰ ਏਕਤਾ ਪਾਰਟੀ ਵੱਲੋਂ ਅਤੇ ਭਾਰਤੀ ਆਮ ਜਨਤਾ ਪਾਰਟੀ ਵੱਲੋਂ ਉਹ ਸਾਂਝੇ ਉਮੀਦਵਾਰ ਸਾਡੇ ਜਿਹੜੇ ਪਰਮਜੀਤ ਸਿੰਘ ਜੀ ਹੈਗੇ ਆ, ਉਹ ਲਗਾਤਾਰ ਮੈਂ ਸਮਝਦਾ ਕਿ ਵੱਖ-ਵੱਖ ਮੁਹੱਲਿਆਂ 'ਚ, ਵੱਖ-ਵੱਖ ਪਿੰਡਾਂ ਦੇ ਵਿੱਚ ਉਹ ਰੋਡ ਸ਼ੋਅ ਰਾਹੀਂ ਲਗਾਤਾਰ ਮੀਟਿੰਗਾਂ ਜਿਹੜੀਆਂ ਅਸੀਂ ਆਪ ਰੱਖਣ ਦੀ ਬਜਾਏ ਲੋਕ ਸਾਨੂੰ ਫੋਨ ਕਰਕੇ ਸਾਡੇ ਕੋਲ ਮੀਟਿੰਗਾਂ ਲੈਂਦੇ ਪਏ ਆ, ਕਿਉਂਕਿ ਹੁਣ ਸਮਾਜ ਜਿਹੜਾ ਜਾਗ ਚੁੱਕਾ ਵਾ, ਵੋਟਰ ਜਿਹੜਾ ਜਾਗ ਚੁੱਕਾ ਵਾ, ਕਿਉਂਕਿ ਪਿਛਲੇ ਕਾਫੀ ਸਮੇਂ ਤੋਂ ਮੈਂ ਸਮਝਦਾ ਵੀ ਕਈ ਇੱਥੇ MP ਆਏ, ਕਈ ਮੰਤਰੀ ਆਏ, ਕਈ MLA ਆਏ, ਪਰ ਗਰੀਬ ਸਮਾਜ ਦੀ ਮੈਂ ਸਮਝਦਾ ਅੱਜ ਤੱਕ ਕਿਸੇ ਨੇ ਵੀ ਜਿਹੜੀ ਹੈ ਉਹ ਸਾਰ ਨਹੀਂ ਲਈ। ਉਹ ਸਾਰ ਤੇ ਬਹੁਤ ਦੂਰ ਦੀ ਗੱਲ ਹੈ ਵੀ ਲੋਕਾਂ ਨੂੰ ਮੈਂ ਸਮਝਦਾ ਇੰਨੀਆਂ ਕੁ ਮੁਸ਼ਕਲਾਂ 'ਚ ਪਾਤਾ ਵਾ, ਲੋਕ ਵਿਚਾਰੇ ਪਰੇਸ਼ਾਨ ਹੋਏ ਆ। ਲੋਕਾਂ ਨੇ 2022 ਦੇ ਵਿੱਚ ਬਦਲਾਅ ਵੀ ਲਿਆਂਦਾ, ਪਰ ਮੈਂ ਸਮਝਦਾ ਉਹ ਬਦਲਾਅ ਜਿਹੜਾ ਉਹਨਾਂ ਦੇ ਮੰਤਰੀਆਂ ਤੇ ਉਹਨਾਂ ਦੇ MLA ਤੱਕ ਰਹਿ ਗਿਆ, ਗਰੀਬ ਪਰਿਵਾਰ ਦਾ ਕੋਈ ਇਹੋ ਜਿਹਾ ਬਦਲਾਅ ਨਹੀਂ ਹੋਇਆ। ਇਸ ਕਰਕੇ ਏਕਤਾ ਪਾਰਟੀ ਨੇ ਐਤਕੀ ਫੈਸਲਾ ਕੀਤਾ ਸੀਗਾ ਕਿ ਇਹ ਲੜਾਈ ਅਮੀਰ ਦੀ ਤੇ ਗਰੀਬ ਦੀ ਹੋਊਗੀ, ਚਾਹੇ ਸਾਨੂੰ ਜੋ ਮਰਜ਼ੀ ਕਰਨਾ ਪਵੇ, ਵੋਟਾਂ ਨੂੰ ਮਿੰਨਤਾਂ ਪਾਉਣੀਆਂ ਪੈਣ, ਅਪੀਲ ਕਰਨੀ ਪਵੇ, ਪਰ ਮੈਂ ਸਮਝਦਾ ਅੱਜ ਲੋਕ ਜਾਗ ਚੁੱਕੇ ਆ। ਲੋਕ ਸਾਡੇ ਆਫਿਸ ਆਣ ਕੇ ਆਪ ਮੀਟਿੰਗਾਂ ਲੈ ਕੇ ਜਾਂਦੇ ਪਏ ਆ। ਅਸੀਂ ਵੀ ਲੋਕਾਂ ਵਿੱਚ ਲਗਾਤਾਰ ਵਿਚਰਦੇ ਪਏ ਆ, ਲੋਕਾਂ ਦਾ ਵੀ ਸਾਨੂੰ ਜਿਹੜਾ ਭਰਵਾਂ ਜਿਹੜਾ ਹੁੰਗਾਰਾ ਮਿਲਦਾ ਪਿਆ।
ਜੇ ਗੱਲ ਕਰੀਏ ਕਿ ਅੱਜ CM Bhagwant Mann ਵੀ ਦੌਰੇ ਤੇ ਆ, ਤਾਂ ਆਮ ਪਾਰਟੀ ਦਾ ਕਿੱਦਾਂ ਦੇਖਦੇ ਕਿ ਜਿਹੜਾ ਕੋਈ ਐਕਸ਼ਨ?
ਮੈਂ ਤੁਹਾਨੂੰ ਪਹਿਲਾਂ ਬੇਨਤੀ ਕੀਤੀ ਹੈ ਕਿ 2022 'ਚ ਲੋਕਾਂ ਨੇ ਬਦਲਾਅ ਤਾਂ ਹੀ ਲਿਆਂਦਾ ਸੀਗਾ ਕਿ ਲੋਕਾਂ ਨੂੰ ਕੋਈ ਸੁੱਖ ਸਹੂਲਤਾਂ ਮਿਲਣ ਸਕਣ, ਪਰ ਮੈਂ ਸਮਝਦਾ ਇਹਨਾਂ ਨੇ ਜਿੰਨੀਆਂ ਗਰੰਟੀਆਂ ਦਿੱਤੀਆਂ, ਉਹਨਾਂ ਗਰੰਟੀਆਂ ਦੇ ਵਿੱਚੋਂ ਇੱਕ ਵੀ ਗਰੰਟੀ ਜਿਹੜੀ ਪੂਰੀ ਨਹੀਂ ਕੀਤੀ। ਜੇ ਆਪਾਂ ਕਪੂਰਥਲੇ ਗੱਲ ਕਰਦੇ ਹਾਂ, ਕਪੂਰਥਲੇ ਆਪ ਵਾਲੇ ਜਿੰਨੇ ਵੀ ਹੈਗੇ ਆ, ਚਲੋ ਇਹ ਸਾਨੂੰ ਇਹ ਹੀ ਦੱਸ ਦੇਣ ਵੀ 2022 ਤੋਂ ਲੈ ਕੇ ਅੱਜ ਦੀ ਤਰੀਕ ਤੱਕ ਆਪ ਵਾਲੇ ਕਿੰਨੇ ਮੁਹੱਲਿਆਂ 'ਚ ਗਏ, ਆਪ ਵਾਲੇ ਕਿੰਨਿਆਂ ਨੂੰ ਰਾਸ਼ਨ ਵੰਡਿਆ, ਜਾਂ ਕਿਹਨਾਂ ਦੇ ਅਕਾਊਂਟ 'ਚ 1000 ਰੁਪਈਆ ਆਇਆ। ਇਹ ਵੋਟ ਜਿਹੜੇ ਕਿਸ ਮੂੰਹ ਨਾਲ ਮੰਗਣਗੇ? ਆਖਰ ਵੋਟ ਤੇ ਗਰੀਬ ਨੇ ਪਾਣੀ ਹੈ। ਜਦੋਂ ਗਰੀਬ ਨੂੰ ਮਿਲਿਆ ਹੀ ਕੁੱਖ ਨਹੀਂ ਗਾ। ਇਹਨਾਂ ਦਾ ਝਾੜੂ ਜੋ ਲੋਕਾਂ ਨੇ ਝਾੜੂ ਤਾਂ ਸੀਗਾ ਕਿ ਲੋਕ ਚਾਹੁੰਦੇ ਬਦਲਾਅ ਚਾਹੁੰਦੇ ਸੀਗੇ, ਤੇ ਇਸ ਕਰਕੇ ਲੋਕਾਂ ਦੇ ਨਾਲ ਨਾਲ ਮੈਂ ਸਮਝਦਾ ਭਗਵੰਤ ਮਾਨ ਦਾ ਝਾੜੂ ਜਿਹੜਾ ਨਾਲ ਹੀ ਫਿਰ ਜਾਣਾ। ਕੇਜਰੀਵਾਲ ਜਿਹੜਾ ਉਹ ਜ਼ਮਾਨਤ ਤੇ ਆਇਆ ਪਿਆ ਵਾ। ਕਰਪਟ ਇਹ ਲੋਕ ਹੈਗੇ ਆ, ਜਿੰਨੇ ਅਮੀਰ ਲੋਕ ਕਰਪਟ ਹੀ ਹੁੰਦੇ ਆ, ਇਸ ਕਰਕੇ ਉਹਨੇ ਪਹਿਲੀ ਨੂੰ ਅੰਦਰ ਚੱਲ ਜਾਣਾ ਵਾ। ਭਗਵੰਤ ਮਾਨ ਦਾ ਕੀ ਬਣਨਾ ਵਾ, ਇਹਨੂੰ ਗਾਂਹ ਦਾ ਕੋਈ ਪਤਾ ਹੀ ਨਹੀਂ ਗਾ।
ਗੱਲ ਕਰੀਏ, ਤੁਸੀਂ ਵੀ ਵਿਸ਼ੇਸ਼ ਤੌਰ ਤੇ ਪਹੁੰਚੇ ਆ, ਕਹਿ ਲਓ ਕਿ ਪਰਮਜੀਤ ਜੀ ਦਾ ਸਮਰਥਨ ਕਰਨ ਲਈ, ਤਾਂ ਕਿਸ ਤਰੀਕੇ ਨਾਲ ਤੁਸੀਂ ਮਤਲਬ ਕਿ ਲੋਕਾਂ ਨੂੰ ਤਾਂ ਵੋਟਰਾਂ ਨੂੰ ਅਪੀਲ ਕਰਨਾ ਚਾਹੋਗੇ?
ਮੈਂ ਨਰਿੰਦਰ ਮਸੀਹ, President, Christian Progress Society, registered by Government of India। ਮੈਂ ਸਿਆਸੀ ਪਾਰਟੀਆਂ ਦੀ ਗੱਲ ਕਰਨ ਤੋਂ ਪਹਿਲਾਂ ਅਸੀਂ ਆਪਣੇ ਸਮਾਜ ਦੀ ਗੱਲ ਕਰਦੇ ਹਾਂ। ਦਲਿਤ ਦੱਬਿਆ ਕੁਚਲਿਆ ਸਮਾਜ, ਜਿਹਦੀ ਅੱਜ ਤੱਕ ਕਿਸੇ ਵੀ ਪਾਰਟੀ ਨੇ ਕੋਈ ਸੁਣਵਾਈ ਨਹੀਂ ਕੀਤੀ, ਉਹਦੇ ਵਿੱਚ ਅਸੀਂ ਆਪਣੀ ਮੀਟਿੰਗਾਂ ਕਰਕੇ ਤੇ ਭਾਈ ਪਰਮਜੀਤ ਸਿੰਘ ਨੂੰ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਐਸਸੀ ਸਮਾਜ ਵੱਲੋਂ, ਏਕਤਾ ਪਾਰਟੀ ਵੱਲੋਂ, ਭਾਰਤੀ ਆਮ ਪਾਰਟੀ ਵੱਲੋਂ ਸਾਂਝਾ ਉਮੀਦਵਾਰ ਐਲਾਨ ਕੇ ਵੀ ਸਾਡੀਆਂ ਜਿਹੜੀਆਂ ਦਲਿਤ ਸਮਾਜ ਦੀਆਂ ਮੁਸ਼ਕਲਾਂ ਨੇ, ਉਹਦਾ ਹੱਲ ਕਰਨ ਵਾਸਤੇ, ਉਹਦੀ ਆਵਾਜ਼ ਉਠਾਉਣ ਵਾਸਤੇ ਅਸੀਂ ਲੋਕ ਸਭਾ ਹਲਕਾ ਤੋਂ ਉਮੀਦਵਾਰ ਪਰਮਜੀਤ ਸਿੰਘ ਨੂੰ, ਜਿਹਦਾ ਚੋਣ ਨਿਸ਼ਾਨ ਟਾਰਚ ਆ। ਟਾਰਚ ਦਾ ਮਤਲਬ ਰੋਸ਼ਨੀ। ਰੋਸ਼ਨੀ ਸਾਡੇ ਧਰਮ ਦਾ ਇੱਕ ਚਿੰਨ੍ਹ ਆ। ਸਾਡੇ ਇੱਕ ਪੀਰ ਪੈਗੰਬਰ ਨੇ ਕਿਹਾ, "I am the way of truth, I am the way of light." ਮੈਂ ਇੱਕ ਜੀਵਨ ਦੀ ਜੋਤੀ ਹਾਂ, ਮੈਂ ਜੀਵਨ ਦੀ ਰੋਸ਼ਨੀ ਹਾਂ। ਤੇ ਰੋਸ਼ਨੀ ਕੀ ਹੈ? ਵੀ ਇਹ ਸਾਡੇ ਧਰਮ 'ਚ ਇਹ ਵੀ ਲਿਖਿਆ ਵੀ ਜਿਹੜੀਆਂ ਸਰਕਾਰਾਂ ਨੇ, ਇਹ ਯਹੋਵਾ ਪਰਮੇਸ਼ਰ ਕਹਿੰਦਾ ਵੀ ਇਹ ਮੇਰੇ ਵੱਲੋਂ ਨੇ, ਤੇ ਜਿਹੜੀਆਂ ਸਰਕਾਰਾਂ ਬਣਦੀਆਂ ਨੇ ਤੇ ਉਹਨਾਂ ਦੇ ਅਧੀਨ ਰਹੋ। ਅਸੀਂ ਇਹਨਾਂ ਸਰਕਾਰਾਂ ਦੀ ਅਧੀਨਗੀ ਨੂੰ ਮੰਨਦੇ ਹੋਏ, ਕਬੂਲਦੇ ਹੋਏ, ਇਹ ਭਾਈ ਪਰਮਜੀਤ ਦੇ ਹੱਕ ਵਿੱਚ ਵੋਟਰਾਂ ਨੂੰ ਅਪੀਲ ਕਰਦੇ ਹਾਂ ਵੀ ਆਪਣੇ ਭਾਈਚਾਰਕ ਸਮਾਜ ਦੀ ਹੱਥ ਮਜ਼ਬੂਤ ਕਰੋ ਇੱਕ ਵੋਟ ਦੇ ਕੇ। ਵੋਟ ਦਾ ਅਧਿਕਾਰ ਮਿਲਿਆ ਸਾਨੂੰ 70 ਸਾਲ ਹੋ ਗਏ ਆ, ਲੇਕਿਨ ਅਮੀਰ ਸਮਾਜ ਘਰਾਣੇ ਨੇ ਸਾਡੇ ਸਮਾਜ ਦੀ ਇੱਕ ਵੀ ਜਿਹੜੀ ਆ ਆਟਾ ਦਾਲ ਸਕੀਮ ਦਿੱਤੀ ਹੈ ਜਾਂ ਦੂਜੀਆਂ ਸਕੀਮਾਂ ਦਿੱਤੀਆਂ ਨੇ। ਅਸੀਂ ਇਹ ਆਟਾ ਦਾਲ ਸਕੀਮ ਨਹੀਂ ਮੰਗਦੇ, ਅਸੀਂ ਰੁਜ਼ਗਾਰ ਮੰਗਦੇ ਹਾਂ। ਸਾਡੇ ਪੜ੍ਹੇ ਲਿਖੇ ਬੱਚਿਆਂ ਨੂੰ ਰੁਜ਼ਗਾਰ ਦਿਓ ਤੇ ਆਟਾ ਆਪੇ ਦੁਕਾਨ ਤੋਂ ਮੁੱਲ ਖਰੀਦ ਲੈਣਗੇ। ਤੇ ਇਹ ਸਾਰੀਆਂ ਜਿੰਨੀਆਂ ਪਾਰਟੀਆਂ ਨੇਗੀਆਂ, ਵਰੈਤੀ ਪਾਰਟੀਆਂ, ਇਹ ਸਿਰਫ ਫ੍ਰੀ ਵਿੱਚ ਰਿਓੜੀਆਂ ਵੰਡਦੀਆਂ ਨੇ ਤੇ ਵੋਟਾਂ ਲੈ ਕੇ ਮੁੜ ਕੇ ਸਾਡੇ ਸਮਾਜ ਦੀ ਕੋਈ ਵੀ ਪੁੱਛ ਪ੍ਰਤੀਤ ਨਹੀਂ ਕਰਦੇ। ਸਾਡੇ ਸਮਾਜ ਦੇ ਵਿੱਚ MA pass, BA pass, BEd, MSIT, BA, BSc, BCom student ਆ, ਜਿਹੜੇ ਕਿ ਕੰਮ ਦੀ ਭਾਲ ਵਿੱਚ ਬੇਰੁਜ਼ਗਾਰ ਆ। ਸਭ ਤੋਂ ਵੱਡਾ ਮੁੱਦਾ ਸਾਡੇ ਭਾਰਤ ਵਿੱਚ, ਪੂਰੇ ਇੰਡੀਆ ਦੇ ਵਿੱਚ ਬੇਰੁਜ਼ਗਾਰੀ ਦਾ ਵਾ, ਜਿਹਦੇ ਵਿੱਚ ਬੀਜੇਪੀ ਨੇ 10 ਸਾਲ ਰਾਜ ਕੀਤਾ। ਉਹਦੇ ਵਿੱਚ ਕਿਹਾ ਸੀ ਵੀ ਅਸੀਂ 2.5 ਕਰੋੜ ਨੌਕਰੀਆਂ ਦੇਵਾਂਗੇ, ਤੇ ਸਾਡੇ ਸਮਾਜ ਨੂੰ ਜਿਹੜੀ ਆ ਉਹ ਨੌਕਰੀਆਂ ਤੋਂ ਦਰਕਿਨਾਰ ਕੀਤਾ ਗਿਆ। ਅਸੀਂ ਚਾਹੁੰਦੇ ਹਾਂ ਵੀ ਅਪੀਲ ਕਰਦੇ ਹਾਂ ਆਪਣੇ ਸਮਾਜ ਦੇ ਭਾਈਚਾਰਕ ਲੋਕਾਂ ਨੂੰ, ਦਬਲੇ ਕੁਚਲੇ ਲੋਕਾਂ ਨੂੰ ਵੀ ਸਾਡੇ ਭਾਈ ਪਰਮਜੀਤ ਦੇ ਹੱਥ ਮਜ਼ਬੂਤ ਕਰੋ, ਵੋਟ ਦੇ ਕੇ ਕਰੋ, ਠੀਕ ਹੈ ਜੀ। ਜੇ ਸਾਡਾ ਭਾਈ ਪਰਮਜੀਤ ਜਿੱਤਦਾ ਤੇ ਸਾਡੀ ਜਿਹੜੀ ਆ ਜਿੱਤ ਹੁੰਦੀ ਆ ਤੇ ਸਾਡੀ ਆਵਾਜ਼ ਜਿਹੜੀ ਆ ਉਹ ਲੋਕ ਸਭਾ ਦੇ ਵਿੱਚ ਗੱਲ ਕਰਨ ਦੇ ਕਾਬਲ ਆ। ਪੜ੍ਹਿਆ ਲਿਖਿਆ ਨੌਜਵਾਨ ਆ, ਹੈਲਦੀ ਵੈਲਦੀ ਆ, ਜਿਹੜਾ ਗੱਲ ਕਰ ਸਕਦਾ। ਕਈ ਲੋਕ ਨੇ ਐਮਐਲਏ ਬਣ ਜਾਂਦੇ ਆ ਤੇ ਇੱਕ ਵਾਰ ਵੀ ਉਹਨਾਂ ਨੇ ਜਾ ਕੇ ਨਾ ਵਿਧਾਨ ਸਭਾ 'ਚ ਨਾ ਰਾਜ ਸਭਾ 'ਚ ਆਪਣੀ ਅਪੀਲ ਕੀਤੀ ਆ, ਨਾ ਕਿ ਆਪਣੇ ਹਲਕੇ ਦੀ, ਨਾ ਆਪਣੇ ਵੱਲੋਂ, ਨਾ ਆਪਣੇ ਸਮਾਜ ਵੱਲੋਂ। ਅਸੀਂ ਇਸ ਗੱਲ ਦਾ ਵਾਅਦਾ ਕਰਦੇ ਹਾਂ ਵੀ ਜੇ ਭਾਈ ਪਰਮਜੀਤ ਜੀ ਜਾਣਗੇ ਤਾਂ ਤੁਹਾਡੀ ਆਵਾਜ਼ ਉਠਾਉਣਗੇ, ਤੁਹਾਡੇ ਹੱਕਾਂ ਦੀ ਆਵਾਜ਼ ਉਠਾਉਣਗੇ, ਜਿਹੜੇ ਕਿ ਹੱਕ ਅੱਜ ਤੱਕ ਭੀਮ ਰਾਓ ਡਾਕਟਰ ਅੰਬੇਦਕਰ ਦੇ ਕਨਸਟੀਟਿਊਸ਼ਨ ਵਿੱਚ ਲਿਖੇ ਹੋਏ ਆ, ਅੱਜ ਤੱਕ ਵੀ ਲਾਗੂ ਨਹੀਂ ਕੀਤੇ ਗਏ। ਅਸੀਂ ਚਾਹੁੰਦੇ ਹਾਂ ਉਹ ਸਾਨੂੰ ਹੱਕ ਹੀ ਲਾਗੂ ਕੀਤੇ ਜਾਣ, ਸਾਡੀ ਰਿਜ਼ਰਵੇਸ਼ਨ ਕੋਟਾ ਹੀ ਪੂਰਾ ਕੀਤਾ ਜਾਏ, ਬੈਕਲਾਗ ਹੀ ਨੌਕਰੀ ਦਾ ਪੂਰਾ ਕੀਤਾ ਜਾਏ ਤੇ ਸਾਡੇ ਬੱਚੇ ਜਿਹੜੇ ਰੁਜ਼ਗਾਰ ਤੇ ਲੱਗ ਜਾਣਗੇ, ਆਪਣੇ ਆਪ ਹੀ ਮਕਾਨ ਬਣਾਉਣਗੇ, ਆਪਣੇ ਆਪ ਹੀ ਰੋਟੀ ਤਿਆਰ ਕਰ ਲੈਣਗੇ। ਇੰਨੀਆਂ ਗੱਲਾਂ ਕਹਿੰਦਾ ਹੋਇਆ ਮੈਂ ਸਾਰੇ ਆਪਣੇ ਭਾਈਚਾਰਕ ਸਮਾਜ ਨੂੰ ਅਪੀਲ ਕਰਦਾ ਵੀ ਭਾਈ ਪਰਮਜੀਤ ਦਾ ਚੋਣ ਨਿਸ਼ਾਨ ਟਾਰਚ ਆ, ਟਾਰਚ ਤੇ ਮੋਹਰ ਲਾ ਕੇ ਐਤਵਾਰ, ਮਤਲਬ ਵੀ 1 ਤਰੀਕ ਵਾਲੇ ਦਿਨ ਇਹਨਾਂ ਦੇ ਹੱਥ ਮਜ਼ਬੂਤ ਕਰੋ। ਹਾਂਜੀ, ਇਹ 5 ਸਾਲ ਰਹਿ ਕੇ ਤੁਹਾਡੇ ਸਮਾਜ ਦੇ ਵਿੱਚ ਤੁਹਾਡੇ ਦੁੱਖ ਦਾਰੂ ਦੇ ਵਿੱਚ ਹਿੱਸੇਦਾਰ ਹੋਣਗੇ, ਲਾਅ ਐਂਡ ਆਰਡਰ ਦੇ ਵਿੱਚ ਤੁਹਾਡੀ ਮਦਦ ਕਰਨਗੇ। ਜਿਵੇਂ ਕਿ ਭਾਈ ਬਿੱਟੂ ਜੀ ਸਾਡੇ ਪ੍ਰਧਾਨ ਇਸ ਪਾਰਟੀ ਦੇ ਜਿਹੜੇ ਆ, ਉਹ ਆਲਰੇਡੀ 30 ਸਾਲ ਤੋਂ ਲੋਕਾਂ ਦੀ ਸੇਵਾ ਕਰਦੇ ਰਿਹਾ। ਇਸ ਤਰ੍ਹਾਂ ਭਾਈ ਪਰਮਜੀਤ ਵੀ ਤੁਹਾਡੇ ਨਾਲ 5-7 ਸਾਲ ਤੋਂ ਕਰ ਰਿਹਾ। ਅਸੀਂ ਵੀ ਤੁਹਾਨੂੰ ਜੇ ਕਿਸੇ ਦਾ ਕੋਈ ਕੰਮ ਦੀ ਵਿਘਨ ਲਾਅ ਐਂਡ ਆਰਡਰ ਦੀ ਪੈਂਦੀ ਆ, ਅਸੀਂ ਤੁਹਾਨੂੰ ਥਰੂ ਲਾਅ ਐਂਡ ਆਰਡਰ ਦੇ ਥਰੂ ਤੁਹਾਡੀ ਹੈਲਪ ਕਰਾਂਗੇ। ਦਿਨ ਰਾਤ ਯਾਦ ਕਰੋ, ਅਸੀਂ ਤੁਹਾਡੇ ਨਾਲ ਸਹਿਯੋਗ ਦੇਵਾਂਗੇ। ਇੰਨੀਆਂ ਗੱਲਾਂ ਕਹਿੰਦਾ ਕਿ ਮੈਂ ਮਾਫੀ ਮੰਗਦਾ।